ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਕਾਲਾ ਗੁਲਾਬ ਤੇ ਹੁਜਰੇ ਦੀ ਮਿੱਟੀ, ਭਾਗ 12ਵਾਂ, ਇੱਕ ਸਵਾਲ ਇੱਕ ਜਵਾਬ। ਇੱਕ ਦਿਨ ਟੈਲੀਫੋਨ ਆਇਆ। "ਕੌਣ?" ਮੈਂ ਪੁੱਛਿਆ। "ਮੈਂ ਰਾਜਨ ਬੋਲ ਰਿਹਾ ਹਾਂ," ਆਵਾਜ਼ ਆਈ। ਰਾਜਨ? ਮੇਰਾ ਹੱਥ ਕੰਬਿਆ। ਹੱਥ ਵਿੱਚ ਫੜੇ ਹੋਏ ਟੈਲੀਫੋਨ ਦਾ ਰਿਸੀਵਰ ਕੰਬਿਆ। ਮੈਂ ਆਪਣੇ ਆਪ ਨੂੰ ਝੂਣ ਕੇ ਹਿਲਾ ਕੇ ਵੇਖਿਆ, ਪਰ ਇਹ ਸੁਪਨਾ ਨਹੀਂ ਸੀ। ਮੈਂ ਜਾਗਦੀ ਸਾਂ, ਸੱਚਮੁੱਚ ਜਾਗਦੀ ਸਾਂ। "ਰਾਜਨ, ਕੀ ਮਤਲਬ?" ਮੇਰੀ ਆਵਾਜ਼ ਕੰਬਦੀ ਪਈ ਸੀ। "ਮੈਂ ਹੁਣੇ ਤੇਰਾ ਨਾਵਲ ਪੜ੍ਹਿਆ ਏ, ਅਸ਼ੂ, ਤੇ ਮੈਨੂੰ ਜਾਪਦਾ ਇਸ ਤੇਰੇ ਨਾਵਲ ਦਾ ਰਾਜਨ ਮੈਂ ਹਾਂ। ਮੈਂ ਘਬਰਾ ਗਈ ਸਾਂ, ਕੋਈ ਜਵਾਬ ਨਾ ਦਿੱਤਾ। ਟੈਲੀਫੋਨ ਵਿੱਚੋਂ ਫੇਰ ਆਵਾਜ਼ ਆਈ, "ਬੜੇ ਸਾਲ ਹੋਏ ਜਦੋਂ ਮੈਂ ਤੇਰਾ ਨਾਵਲ ਡਾਕਟਰ ਦੇਵ ਪੜ੍ਹਿਆ। ਉਦੋਂ ਮੈਂ ਤੈਨੂੰ ਵੇਖਿਆ ਨਹੀਂ ਸੀ ਹੋਇਆ, ਪਰ ਮੈਨੂੰ ਜਾਪਿਆ ਸੀ ਮੈਂ ਡਾਕਟਰ ਦੇਵ ਹਾਂ। ਮੈਂ ਹੱਸ ਪਈ। ਹੁਣ ਮੈਂ ਟੈਲੀਫੋਨ ਵਿੱਚੋਂ ਬੋਲਣ ਵਾਲੇ ਦੀ ਆਵਾਜ਼ ਪਹਿਚਾਣ ਲਈ। ਕੁਝ ਮਹੀਨੇ ਹੋਏ ਮੈਂ ਦੋ ਸਤਰਾਂ ਲਿਖੀਆਂ ਸਨ। ਸੂਰਜ ਦੇਵਤਾ ਬੂਹੇ ਤੇ ਆਣ ਢੁੱਕਾ, ਕਿਸੇ ਕਿਰਨ ਨਾ ਉੱਠ ਕੇ ਤੇਲ ਚੋਇਆ, ਸਾਡੇ ਇਸ਼ਕ ਨੇ ਇੱਕ ਸਵਾਲ ਪਾਇਆ, ਉੱਤਰ ਕਿਸੇ ਨਾ ਰੱਬ ਤੋਂ ਦੇਣ ਹੋਇਆ। ਤੇ ਇੱਕ ਦਿਨ ਮੈਂ ਇਹ ਦੋ ਸਤਰਾਂ ਉਹਨੂੰ ਸੁਣਾਈਆਂ ਸਨ ਜਿਹਨੂੰ ਮੇਰੀ ਕਵਿਤਾ ਚੰਗੀ ਲੱਗਦੀ ਸੀ। "ਇੰਨੀ ਉਦਾਸ ਕਵਿਤਾ ਕਿਉਂ?" ਉਹਨੇ ਮੈਨੂੰ ਪੁੱਛਿਆ ਸੀ। ਇਹ ਸ਼ਾਇਦ ਮੇਰੀ ਜ਼ਿੰਦਗੀ ਵਿੱਚ ਪਹਿਲਾ ਵਾਕਫ਼ ਬੰਦਾ ਸੀ ਜਿਹਨੂੰ ਮੈਂ ਆਪਣੇ ਮੂੰਹੋਂ ਆਪਣੀ 14 ਵਰ੍ਹਿਆਂ ਦੀ ਅਸਫਲ ਮੁਹੱਬਤ ਦੀ ਕਹਾਣੀ ਸੁਣਾਈ ਸੀ। "ਜੇ ਉਹਦੀ ਥਾਵੇਂ ਮੈਂ ਹੁੰਦਾ," ਹੌਲੀ ਜਿਹੀ ਉਸਨੇ ਆਖਿਆ ਸੀ ਤੇ ਅੱਖਾਂ ਨੀਵੀਆਂ ਪਾ ਲਈਆਂ ਸਨ। ਪਤਾ ਨਹੀਂ ਮੇਰੇ ਅੰਦਰਲੇ ਕਿਹੜੇ ਸੇਕ ਨਾਲ ਉਹਦਾ ਮੂੰਹ ਪੰਘਰ ਗਿਆ ਸੀ। ਉਹ ਚਲਾ ਗਿਆ ਸੀ, ਪਰ ਸਾਰਾ ਦਿਨ ਉਹਦਾ ਮੂੰਹ ਮੇਰੀਆਂ ਅੱਖਾਂ ਅੱਗੇ ਰਿਹਾ ਸੀ। ਉਸ ਰਾਤ ਮੈਨੂੰ ਸੁਪਨਾ ਆਇਆ ਸੀ, ਮੈਂ ਬਿਮਾਰ ਸਾਂ। ਉਹ ਮੇਰੀ ਮੰਜੀ ਕੋਲੇ ਆ ਕੇ ਖਲੋ ਗਿਆ ਸੀ। ਇੱਕ ਡੂੰਘੀ ਨੀਝ ਨਾਲ ਉਹਨੇ ਵੇਖਿਆ ਤੇ ਫਿਰ ਥੋੜ੍ਹਾ ਜਿਹਾ ਝੁਕ ਕੇ ਆਖਿਆ ਸੀ, "ਮੈਂ ਨਹੀਂ ਬਣ ਸਕਦਾ।" ਉਹਨੇ ਉਸ ਦਾ ਨਾਂ ਲਿਆ ਸੀ ਜਿਹਦੀ ਗੱਲ ਮੈਂ ਪਿਛਲੇ ਦਿਨੀਂ ਉਹਨੂੰ ਸੁਣਾਈ ਸੀ ਤੇ ਮੈਂ ਤ੍ਰਭਕ ਕੇ ਜਾਗ ਪਈ ਸਾਂ। ਇਹ ਸੁਪਨਾ ਮੈਂ ਕਦੇ ਉਹਨੂੰ ਸੁਣਾਇਆ ਨਹੀਂ ਸੀ। ਫਿਰ ਇੱਕ ਦਿਨ ਅਚਾਨਕ ਉਹਨੂੰ ਕਿਸੇ ਦੁਰਾਡੇ ਸ਼ਹਿਰੋਂ ਨੌਕਰੀ ਦਾ ਸੱਦਾ ਆ ਗਿਆ। ਉਹ ਹੱਥ ਵਿੱਚ ਚਿੱਠੀ ਫੜੀ ਮੇਰੇ ਕੋਲ ਆਇਆ। ਮੈਨੂੰ ਚਿੱਠੀ ਫੜਾਈ। ਉਹਦੀ ਤਰੱਕੀ ਨਾਲ ਮੈਂ ਖੁਸ਼ ਸਾਂ। ਉਹਨੂੰ ਮੁਬਾਰਕ ਦਿੱਤੀ, ਪਰ ਫਿਰ ਆਪਣਾ ਮਨ ਆਪਣੇ ਅਖ਼ਤਿਆਰ ਵਿੱਚ ਨਹੀਂ ਸੀ ਰਿਹਾ। "ਥੋੜ੍ਹੀ ਜਿਹੀ ਪੂੰਜੀ ਹੋਰ ਜਮ੍ਹਾਂ ਹੋ ਗਈ ਹੈ ਦੁਨੀਆ, ਇਸ ਨੂੰ ਵੀ ਖੋਹ ਲੈ," ਮੇਰੇ ਦਿਲ ਦੀ ਜ਼ੁਬਾਨ ਨੇ ਆਖਿਆ, ਪਰ ਮੂੰਹੋਂ ਕੋਈ ਆਵਾਜ਼ ਨਹੀਂ ਸੀ ਨਿਕਲੀ। ਮੱਲੋ ਮੱਲੀ ਅੱਖਾਂ ਵਿੱਚ ਅੱਥਰੂ ਆ ਗਏ, ਪਰ ਮੈਂ ਸਾਹਮਣੇ ਅਖ਼ਬਾਰ ਰੱਖ ਲਈ ਸੀ। ਚਾਹ ਦਾ ਵੇਲਾ ਹੋ ਗਿਆ। ਮੈਂ ਉਹਦੇ ਲਈ ਚਾਹ ਬਣਾਈ ਸੀ। "ਕੋਈ ਨਵੀਂ ਕਿਤਾਬ ਪੜ੍ਹੀ ਏ ਅੱਜਕੱਲ੍ਹ?"
ਉਹਨੇ ਪੁੱਛਿਆ ਸੀ। ਅੱਗੇ ਵੀ ਉਹ ਜਦੋਂ ਮਿਲਦਾ, ਜਿਹੜੇ ਚੰਗੇ ਫਿਕਰੇ ਉਸ ਨੇ ਕਿਤੋਂ ਪੜ੍ਹੇ ਹੁੰਦੇ ਸਨ, ਉਹ ਮੈਨੂੰ ਸੁਣਾਉਂਦਾ ਤੇ ਜਿਹੜੀ ਚੰਗੀ ਸਤਰ ਮੈਂ ਕਿਤੇ ਪੜ੍ਹੀ ਹੁੰਦੀ, ਮੈਂ ਉਹਨੂੰ ਸੁਣਾਉਂਦੀ। ਅੱਜ ਕੱਲ੍ਹ ਤਾਂ ਨਹੀਂ, ਪਿੱਛੇ ਜਿਹੇ ਇੱਕ ਬੜੀ ਚੰਗੀ ਕਹਾਣੀ ਪੜ੍ਹੀ ਸੀ, ਅੱਜ ਮੈਨੂੰ ਕੋਈ ਕਹਾਣੀ ਸੁਣਾ। ਕਈ ਵਰ੍ਹੇ ਇਸੇ ਤਰ੍ਹਾਂ ਕੋਈ ਮੇਰੇ ਸ਼ਹਿਰੋਂ ਜਾਣ ਲੱਗਾ ਮੈਨੂੰ ਮਿਲਣ ਆਇਆ। ਇੰਨੇ ਵਰ੍ਹਿਆਂ ਪਿੱਛੋਂ ਜਿਵੇਂ ਤਵਾਰੀਖ਼ ਕੋਈ ਆਪਣਾ ਸਫ਼ਾ ਦੁਹਰਾਉਣ ਲੱਗੀ ਸੀ ਤੇ ਮੇਰੇ ਮਨ ਦੀ ਇਸੇ ਵਿਥਿਆ ਨੂੰ ਪੂਰੀ ਤਰ੍ਹਾਂ ਆਖ ਸਕਣ ਵਾਲੀ ਮੈਨੂੰ ਇੱਕ ਕਹਾਣੀ ਯਾਦ ਆ ਗਈ। ਮੈਂ ਉਹ ਕਹਾਣੀ ਸੁਣਾਈ। ਇੱਕ ਆਦਮੀ ਬੜੇ ਪਿਆਰੇ ਗੀਤ ਲਿਖਦਾ ਸੀ। ਉਹਦੇ ਕੋਲ ਦਿਲ ਦਾ ਤੇ ਦਿਮਾਗ ਦਾ ਬੜਾ ਹੁਸਨ ਸੀ, ਪਰ ਸ਼ਕਲੋਂ ਉਹ ਬਹੁਤਾ ਸੋਹਣਾ ਨਹੀਂ ਸੀ। ਜਿਹੜੀ ਇੱਕ ਕੁੜੀ ਨੇ ਉਹਦੇ ਜਜ਼ਬਿਆਂ ਨੂੰ ਮੱਲ ਲਿਆ ਸੀ, ਉਹ ਬਹੁਤ ਹੀ ਸੋਹਣੀ ਸੀ। ਇਸ ਲਈ ਉਸ ਆਦਮੀ ਦੀ ਜ਼ੁਬਾਨ ਉੱਤੇ ਕਦੇ ਕੋਈ ਹਰਫ਼ ਨਾ ਆ ਸਕਿਆ। ਇੰਨੇ ਵਿੱਚ ਉਸ ਦੇ ਇੱਕ ਦੋਸਤ ਨੂੰ ਉਸ ਕੁੜੀ ਨਾਲ ਮੁਹੱਬਤ ਹੋ ਗਈ। ਉਸ ਦੋਸਤ ਕੋਲ ਜਿਸਮਾਨੀ ਖੂਬਸੂਰਤੀ ਸੀ, ਪਰ ਬੋਲਾਂ ਦੀ ਦੌਲਤ ਨਹੀਂ ਸੀ। ਉਹਨੇ ਆਪਣੇ ਦੋਸਤ ਕੋਲੋਂ ਲਫ਼ਜ਼ ਉਧਾਰੇ ਲਏ ਤੇ ਉਸ ਕੁੜੀ ਨੂੰ ਆਪਣੀ ਮੁਹੱਬਤ ਬਿਆਨ ਕੀਤੀ। ਕੁੜੀ ਨੂੰ ਦੋਵੇਂ ਚੀਜ਼ਾਂ ਲੱਭ ਗਈਆਂ, ਚੰਗੀ ਸ਼ਕਲ, ਚੰਗਾ ਬਿਆਨ। ਰਾਤ ਦੇ ਹਨੇਰੇ ਵਿੱਚ ਉਹ ਕੁੜੀ ਆਪਣੇ ਵਰਾਂਡੇ ਵਿੱਚ ਖਲੋਂਦੀ, ਉਹਦਾ ਪ੍ਰੇਮੀ ਮਿਲਣ ਆਉਂਦਾ, ਵਰਾਂਡੇ ਦੇ ਹੇਠਾਂ ਖਲੋ ਕੇ ਗੱਲਾਂ ਕਰਦਾ। ਪਰ ਗੱਲਾਂ ਦੀ ਜਾਂਚ ਉਹਦੇ ਆਪਣੇ ਅੰਦਰੋਂ ਨਹੀਂ ਸੀ ਉੱਠ ਸਕਦੀ। ਇਸ ਲਈ ਉਹ ਆਪਣੇ ਸ਼ਾਇਰ ਦੋਸਤ ਨੂੰ ਵੀ ਨਾਲ ਲਿਆਉਂਦਾ, ਉਹਨੂੰ ਉਹ ਅਜਿਹੇ ਹਨੇਰੇ ਥਾਂ ਖਲਵਾਉਂਦਾ ਜਿੱਥੇ ਉਹ ਕੁੜੀ ਦਿਸ ਨਾ ਸਕੇ। ਤੇ ਫੇਰ ਉਹਦੇ ਕੋਲੋਂ ਹੌਲੀ-ਹੌਲੀ ਕੰਨਾਂ ਵਿੱਚ ਲਫ਼ਜ਼ ਪਾ ਕੇ ਉੱਚੀ ਗੱਲ ਕਰਦਾ। ਇੱਕ ਵਾਰ ਉਹਨੇ ਕੋਈ ਅਜਿਹਾ ਫਿਕਰਾ ਬੋਲਿਆ, ਉਸ ਕੁੜੀ ਕੋਲੋਂ ਆਪਣਾ ਮਨ ਨਾ ਸੰਭਾਲਿਆ ਗਿਆ। ਉਹਨੇ ਉਹਦਾ ਹੱਥ ਫੜ ਕੇ ਉਹਨੂੰ ਆਪਣੇ ਵਰਾਂਡੇ ਵਿੱਚ ਬੁਲਾ ਲਿਆ। ਹੇਠਾਂ ਖਲੋਤੇ ਸ਼ਾਇਰ ਦੋਸਤ ਦੇ ਮਨ ਵਿੱਚ ਇੱਕ ਅਜੀਬ ਦਰਦ ਹੋਇਆ ਤੇ ਇੱਕ ਅਜੀਬ ਤਸੱਲੀ ਆਈ। ਆਪਣੇ ਆਪ ਨੂੰ ਆਖਣ ਲੱਗਾ, ਅੱਜ ਉਹਨੇ ਆਪਣੇ ਪ੍ਰੇਮੀ ਦੇ ਹੋਠਾਂ ਉੱਤੇ ਮੇਰੇ ਹਰਫ਼ ਚੁੰਮੇ ਹਨ। ਦੋਵੇਂ ਪ੍ਰੇਮੀਆਂ ਦਾ ਵਿਆਹ ਹੋ ਗਿਆ। ਵਿਆਹ ਤੋਂ ਛੇਤੀ ਪਿੱਛੋਂ ਦੋਹਾਂ ਦੋਸਤਾਂ ਨੂੰ ਜੰਗ ਵਿੱਚ ਜਾਣਾ ਪਿਆ। ਉੱਥੋਂ ਉਹ ਆਦਮੀ ਜਿੰਨੀਆਂ ਚਿੱਠੀਆਂ ਆਪਣੀ ਬੀਵੀ ਨੂੰ ਲਿਖਦਾ, ਆਪਣੇ ਸ਼ਾਇਰ ਦੋਸਤ ਕੋਲੋਂ ਪੁੱਛ-ਪੁੱਛ ਕੇ ਲਿਖਦਾ। ਸ਼ਾਇਰ ਦੋਸਤ ਆਪਣੇ ਮਨ ਦੀ ਸਾਰੀ ਪੀੜ ਨੂੰ ਉਹਨਾਂ ਚਿੱਠੀਆਂ ਵਿੱਚ ਪਾ ਦਿੰਦਾ। ਜੰਗ ਵਿੱਚ ਉਹ ਆਦਮੀ ਮਰ ਗਿਆ। ਚਿਰ ਪਾ ਕੇ ਸ਼ਾਇਰ ਦੋਸਤ ਵੀ ਜ਼ਖ਼ਮੀ ਹੋ ਗਿਆ ਤੇ ਆਪਣੇ ਸ਼ਹਿਰ ਮੁੜ ਆਇਆ। ਉਹਦੀ ਹਾਲਤ ਚੰਗੀ ਨਹੀਂ ਸੀ। ਉਹੀ ਕੁੜੀ ਜਿਹਦਾ ਪਤੀ ਮਰ ਗਿਆ, ਆਪਣੇ ਪਤੀ ਦੇ ਦੋਸਤ ਕੋਲ ਗਈ। ਆਉਂਦੀ ਵਾਰ ਆਪਣੇ ਪਤੀ ਦੀਆਂ ਚਿੱਠੀਆਂ ਵੀ ਲੈ ਆਈ।
ਉਹਦੀ ਖ਼ਬਰ ਪੁੱਛਦੀ ਏ, ਆਪਣੇ ਪਤੀ ਦੀਆਂ ਗੱਲਾਂ ਕਰਦੀ ਏ। ਆਖਣ ਲੱਗੀ, "ਉਹਨੇ ਮੈਨੂੰ ਜਿਹੋ ਜਿਹੀਆਂ ਚਿੱਠੀਆਂ ਲਿਖੀਆਂ, ਕਦੇ ਕਿਸੇ ਪਤੀ ਨੇ ਜਾਂ ਪ੍ਰੇਮੀ ਨੇ ਇਹੋ ਜਿਹੀਆਂ ਚਿੱਠੀਆਂ ਨਹੀਂ ਲਿਖੀਆਂ ਹੋਣੀਆਂ। ਜੇ ਤੂੰ ਕਦੇ ਉਹ ਚਿੱਠੀਆਂ ਪੜ੍ਹੇ, ਲਿਆ ਦੇ, ਮੈਂ ਚਿੱਠੀਆਂ ਪੜ੍ਹਾਂ।" ਸ਼ਾਇਰ ਦੋਸਤ, ਜਿਹੜਾ ਸਾਰੀ ਉਮਰ ਮਨੋਂ ਜ਼ਖ਼ਮੀ ਰਿਹਾ ਤੇ ਹੁਣ ਤਨੋਂ ਵੀ ਜ਼ਖ਼ਮੀ ਸੀ, ਉਹ ਚਿੱਠੀਆਂ ਪੜ੍ਹਨ ਲੱਗਾ। "ਉੱਚੀ ਪੜ੍ਹੋ, ਇਹ ਚਿੱਠੀਆਂ ਮੇਰੀ ਦੌਲਤ ਨੇ, ਮੇਰੀ ਜ਼ਿੰਦਗੀ ਦਾ ਆਸਰਾ ਏ, ਮੈਂ ਵੀ ਮੁੜ ਮੁੜ ਕੇ ਸੁਣਾਂਗੀ," ਉਸ ਸੁੰਦਰੀ ਨੇ ਆਖਿਆ। ਉਹ ਉੱਚੀ ਪੜ੍ਹਨ ਲੱਗਾ। ਪੜ੍ਹਦਾ ਗਿਆ, ਪੜ੍ਹਦਾ ਗਿਆ, ਘੰਟਾ ਲੰਘ ਗਿਆ, ਦੋ ਲੰਘ ਗਏ ਤੇ ਫਿਰ ਅਚਾਨਕ ਉਸ ਸੁੰਦਰੀ ਨੇ ਚੀਕ ਕੇ ਆਖਿਆ, "ਮੈਨੂੰ ਤਾਂ ਕਮਰੇ ਵਿੱਚ ਬੱਤੀ ਜਗਾਣੀ ਭੁੱਲ ਗਈ। ਤੁਸੀਂ ਇਹ ਅੱਖਰ ਕਿਵੇਂ ਪੜ੍ਹਦੇ ਪਏ ਹੋ ਇੰਨੇ ਹਨੇਰੇ ਵਿੱਚ?" ਸ਼ਾਇਰ ਦੋਸਤ ਨੇ ਆਪਣੇ ਵਰ੍ਹਿਆਂ ਦੀ ਪੀੜ ਵਿੱਚ ਭਿਉਂ ਭਿਉਂ ਕੇ ਅਰਫ਼ ਲਿਖਵਾਇਆ ਹੋਇਆ ਸੀ ਉਹਨਾਂ ਚਿੱਠੀਆਂ ਦਾ, ਤੇ ਉਹਨੂੰ ਉਹ ਸਾਰੀਆਂ ਜਿਵੇਂ ਜ਼ਬਾਨੀ ਯਾਦ ਸਨ। ਉਹ ਪੜ੍ਹਦਾ ਗਿਆ, ਪੜ੍ਹਦਾ ਗਿਆ, ਕਾਗਜ਼ ਉੱਤੋਂ ਵੇਖ ਕੇ ਨਹੀਂ, ਆਪਣੇ ਮਨ ਨੂੰ ਫਰੋਲ ਕੇ। ਸਾਰਾ ਭੇਤ ਖੁੱਲ੍ਹ ਗਿਆ। ਉਹ ਮਰਦਾ ਪਿਆ ਸੀ, ਜਿਸ ਵੇਲੇ ਉਸ ਸੁੰਦਰੀ ਨੇ ਉਹਦੇ ਮੱਥੇ ਨੂੰ ਚੁੰਮਿਆ ਤੇ ਆਖਿਆ, "ਮੈਂ ਮੁਹੱਬਤ ਇੱਕ ਆਦਮੀ ਨੂੰ ਕੀਤੀ, ਪਰ ਗਵਾਇਆ ਉਹਨੂੰ ਦੋ ਵਾਰੀ।" ਉਸ ਦਿਨ ਇਹ ਕਹਾਣੀ ਸੁਣਦਿਆਂ ਮੈਨੂੰ ਜਾਪ ਰਿਹਾ ਸੀ, ਇਹ ਮੇਰੀ ਕਹਾਣੀ ਸੀ। ਮੁਹੱਬਤ ਮੈਂ ਇੱਕੋ ਆਦਮੀ ਨੂੰ ਕੀਤੀ, ਪਰ ਅੱਜ ਉਸੇ ਨੂੰ ਗਵਾ ਰਹੀ ਸਾਂ ਦੂਸਰੀ ਵਾਰ। ਇਹ ਕਹਾਣੀ ਮੈਂ ਇਸ ਤਰ੍ਹਾਂ ਬੇਲਾਗ ਹੋ ਕੇ ਸੁਣਾਈ ਸੀ, ਮੈਨੂੰ ਜਾਪਿਆ ਸੀ ਜਿਵੇਂ ਮੇਰਾ ਤੇ ਇਸ ਕਹਾਣੀ ਦਾ ਸੰਬੰਧ ਮੇਰੇ ਤੱਕ ਹੀ ਰਾਖਵਾਂ ਸੀ। ਉਹਨੇ ਵੀ ਕਹਾਣੀ ਸੁਣ ਕੇ ਕੁਝ ਨਹੀਂ ਸੀ ਆਖਿਆ ਤੇ ਮੈਨੂੰ ਯਕੀਨ ਹੋ ਗਿਆ ਕਿ ਮੇਰਾ ਭੇਤ ਮੇਰੇ ਤੱਕ ਹੀ ਰਿਹਾ ਸੀ। ਉਹ ਮੇਰੇ ਸ਼ਹਿਰੋਂ ਚਲਾ ਗਿਆ ਤੇ ਹਫ਼ਤੇ ਪਿੱਛੋਂ, ਮੈਂ ਹੈਰਾਨ ਸਾਂ, ਉਹ ਮੁੜ ਆਇਆ। ਮੈਂ ਨੌਕਰੀ ਨਹੀਂ ਕੀਤੀ, ਵਾਪਸ ਆ ਗਿਆ। ਕਿਉਂ, ਪਤਾ ਨਹੀਂ। ਇਸ ਬਾਰੇ ਹੋਰ ਗੱਲ ਨਹੀਂ ਸੀ ਹੋਈ ਤੇ ਉਹਨੇ ਕਵਿਤਾ ਦੀਆਂ ਕਹਾਣੀਆਂ ਦੀਆਂ ਗੱਲਾਂ ਛੋਹ ਦਿੱਤੀਆਂ ਸਨ। ਉਹ ਸਤਰਾਂ ਕੀ ਸਨ? ਕਿਸੇ ਰੱਬ ਕੋਲੋਂ ਜਵਾਬ ਨਾ ਦਿੱਤਾ ਗਿਆ। ਉਹਨੇ ਪੁੱਛਿਆ ਸੀ, ਸੂਰਜ ਦੇਵਤਾ ਬੂਹੇ ਤੇ ਆਣ ਢੁੱਕਾ, ਕਿਸੇ ਕਿਰਨ ਨਾ ਉੱਠ ਕੇ ਤੇਲ ਚੋਇਆ, ਸਾਡੇ ਇਸ਼ਕ ਨੇ ਇੱਕ ਸਵਾਲ ਪਾਇਆ, ਉੱਤਰ ਕਿਸੇ ਨਾ ਰੱਬ ਤੋਂ ਦੇਣ ਹੋਇਆ। ਮੈਨੂੰ ਜਵਾਬ ਬਣਾ ਲਏ ਸਾਰੇ ਦਾ ਸਾਰਾ। ਆਪਣੇ ਕੰਨ ਵਿੱਚ ਉਹਦੀ ਆਵਾਜ਼ ਮੈਨੂੰ ਸੁਪਨੇ ਵਾਂਗ ਲੱਗੀ ਤੇ ਫਿਰ ਮੈਨੂੰ ਜਾਪਿਆ ਸੀ ਇੰਜ ਹੀ ਇੱਕ ਚੰਗਾ ਬਹੁਤਾ ਚੰਗਾ ਫਿਕਰਾ ਬੋਲਣ ਦੀ ਖਾਤਰ ਉਹਨੇ ਇਹ ਗੱਲ ਕਹਿ ਦਿੱਤੀ ਸੀ। ਇਸ ਗੱਲ ਦਾ ਥਹੁ ਨਹੀਂ ਸੀ ਪਾਇਆ ਤੇ ਮੈਂ ਉਹਦੇ ਚੰਗੇ ਫਿਕਰੇ ਦੀ ਤਾਰੀਫ਼ ਕਰਕੇ ਗੱਲ ਉੱਥੇ ਹੀ ਰਹਿਣ ਦਿੱਤੀ ਸੀ। "ਮੈਂ ਰਾਜਨ ਬੋਲ ਰਿਹਾ ਹਾਂ।" ਇਹ ਅੱਜ ਉਸੇ ਦੀ ਆਵਾਜ਼ ਸੀ, ਟੈਲੀਫੋਨ ਵਿੱਚੋਂ ਆਉਂਦੀ ਆਵਾਜ਼। ਹਾਂ, ਤੇ ਜਿਸ ਦਿਨ ਮੈਂ ਉਹਨੂੰ ਉਹ ਦੋ ਸਤਰਾਂ ਸੁਣਾਈਆਂ, ਸਾਡੇ ਇਸ਼ਕ ਨੇ ਇੱਕ ਸਵਾਲ ਪਾਇਆ, ਉਸ ਦਿਨ ਮੈਂ ਇਹ ਵੀ ਆਖਿਆ ਸੀ, ਇਹ ਮੇਰੀ ਆਖ਼ਰੀ ਕਵਿਤਾ ਏ, ਹੁਣ ਮੈਨੂੰ ਜਾਪਦਾ ਹੈ ਮੈਂ ਕਦੇ ਕਵਿਤਾ ਨਹੀਂ ਲਿਖ ਸਕਾਂਗੀ।
ਤੂੰ ਕਵਿਤਾ ਲਿਖਣੀ ਬੰਦ ਕਰ ਦੇਵੇਂਗੀ, ਅਸੀਂ ਜਿਉਣਾ ਬੰਦ ਕਰ ਦਿਆਂਗੇ, ਉਹਨਾਂ ਨੇ ਆਖਿਆ। ਉਸ ਰਾਤ ਮੈਂ ਜਦੋਂ ਸੁੱਤੀ, ਸੁਪਨਾ ਆਇਆ, ਇੱਕ ਰੇਗਿਸਤਾਨ ਹੈ, ਮੀਲਾਂ ਦੇ ਮੀਲ ਰੇਤ ਨਾਲ ਅੱਟੇ ਹੋਏ ਹਨ ਤੇ ਉਹ ਰੇਗਿਸਤਾਨ ਵਿੱਚ ਇੱਕ ਮਕਾਨ ਬਣਿਆ ਹੋਇਆ ਏ। ਉਸ ਮਕਾਨ ਦੇ ਬੂਹੇ ਵਿੱਚ ਇੱਕ ਔਰਤ ਖਲੋਤੀ ਹੋਈ ਏ, ਉਸ ਦਾ ਨਾਂ ਹੈ ਜ਼ਿੰਦਗੀ। ਇਹੋ ਜਿਹੀ ਹਾਰ ਕਦੇ ਕਿਸੇ ਔਰਤ ਦੇ ਮੂੰਹ ਉੱਤੇ ਨਹੀਂ ਹੋਣੀ, ਜਿਹੋ ਜਿਹੀ ਹਾਰ ਉਹਦੇ ਮੂੰਹ ਉੱਤੇ ਸੀ। ਉਹਦੇ ਮੂੰਹ ਉੱਤੋਂ ਲੱਭਦਾ ਹੈ ਜਿਵੇਂ ਉਹ ਵਰ੍ਹਿਆਂ ਬੱਧੀ ਉਸ ਰੇਗਿਸਤਾਨ ਵੱਲ ਵੇਖਦੀ ਰਹੀ ਤੇ ਕਦੇ ਉਹਦਾ ਮਹਿਬੂਬ ਉਸ ਰਾਹ ਉੱਤੋਂ ਨਾ ਲੰਘਿਆ ਹੋਵੇ। ਵਰ੍ਹਿਆਂ ਦੇ ਫਲ ਪੱਕਦੇ ਤੇ ਝੜਦੇ ਰਹੇ ਹੋਣ ਤੇ ਉਹ ਥੱਕ ਗਈ ਹੋਵੇ ਤੇ ਬੜੀ ਥੱਕ ਗਈ ਹੋਵੇ। ਤੇ ਫਿਰ ਉਸ ਔਰਤ ਨੇ ਸੋਚਿਆ, ਉਹ ਘਰ ਦਾ ਬੂਹਾ ਭੀੜ ਲਵੇਗੀ, ਹਮੇਸ਼ਾ ਲਈ ਭੀੜ ਲਵੇਗੀ ਤੇ ਕਦੇ ਕਿਸੇ ਦਾ ਰਾਹ ਨਹੀਂ ਵੇਖੇਗੀ। ਮੈਂ ਪਤਾ ਨਹੀਂ ਕਿਵੇਂ ਉੱਥੇ ਪਹੁੰਚੀ, ਉਸ ਔਰਤ ਦਾ ਹੱਥ ਫੜ ਲਿਆ। ਮੇਰੇ ਮੂੰਹ ਉੱਤੇ ਇੱਕ ਮੁਸਕਰਾਹਟ ਸੀ, ਇੱਕ ਲੋ ਸੀ। ਮੈਂ ਉਸ ਨੂੰ ਆਖਿਆ, ਦਰ ਨਾ ਭੀੜ ਹਜਾਤਗੇ, ਰੱਖ ਸਿਦਕ ਦੀ ਲਾਜ, ਰੇਤ ਥਲਾਂ ਵਿੱਚ ਆ ਰਹੀ ਕਦਮਾਂ ਦੀ ਆਵਾਜ਼। ਤੇ ਮੈਂ ਉਹਦੇ ਕੋਲ ਖਲੋ ਕੇ ਰੇਗਿਸਤਾਨ ਵੱਲ ਵੇਖਣ ਲੱਗ ਪਈ। ਮੇਰੇ ਕੰਨਾਂ ਵਿੱਚ ਕਿੰਨੇ ਕਿਸੇ ਦੇ ਪੈਰਾਂ ਦੀ ਬਿੜਕ ਪੈਂਦੀ ਪਈ ਸੀ। ਕਈ ਵਰ੍ਹੇ ਹੋ ਗਏ, ਜਦੋਂ ਮੈਂ ਸਵੇਰੇ ਜਾਗਦੀ ਸਾਂ, ਮੇਰਾ ਅੰਗ-ਅੰਗ ਜਿਵੇਂ ਥੱਕਿਆ ਹੋਇਆ ਹੁੰਦਾ, ਮੇਰੇ ਸਿਰ ਵਿੱਚ ਇੱਕ ਡੂੰਘੀ ਪੀੜ ਹੋ ਰਹੀ ਹੁੰਦੀ। ਉਸ ਦਿਨ ਮੈਂ ਜਦੋਂ ਜਾਗੀ, ਜਾਪਿਆ ਮੈਨੂੰ ਕਦੇ ਇਹੋ ਜਿਹੀ ਜਾਗ ਨਹੀਂ ਸੀ ਆਈ। ਅੰਗਾਂ ਨੂੰ ਜਿਵੇਂ ਪੰਛੀਆਂ ਦੇ ਖੰਭ ਪੈ ਗਏ ਸਨ। ਸਾਰਾ ਸੁਪਨਾ ਯਾਦ ਆਇਆ। ਸੁਪਨੇ ਵਿੱਚ ਆਖੀਆਂ ਦੋ ਸਤਰਾਂ ਯਾਦ ਆਈਆਂ ਤੇ ਮੈਂ ਉਸ ਵੇਲੇ ਕਾਗਜ਼ ਕਲਮ ਲੈ ਕੇ ਇੱਕ ਪੂਰੀ ਨਜ਼ਮ ਲਿਖੀ। ਦਰ ਨਾ ਭੀੜ ਹਯਾਤਗੇ, ਰੱਖ ਸਿਦਕ ਦੀ ਲਾਜ, ਰੇਤ ਥਲਾਂ ਵਿੱਚ ਆ ਰਹੀ ਕਦਮਾਂ ਦੀ ਆਵਾਜ਼। ਦਰ ਨਾ ਭੀੜ ਹਯਾਤਗੇ, ਅਜੇ ਨਾ ਮੁੱਕਾ ਪੰਧ, ਸੂਰਜ ਧੂੜੇ ਚਾਨਣਾ, ਧਰਤੀ ਮਲੇ ਸੁਗੰਧ। ਦਰ ਨਾ ਭੀੜ ਹਯਾਤਗੇ, ਪਲ ਕੁ ਹੋਰ ਉਡੀਕ, ਲੱਖ ਹਨੇਰੇ ਚੀਰਦੀ ਚਾਨਣ ਦੀ ਇੱਕ ਲੀਕ। ਦਰ ਨਾ ਭੀੜ ਹਯਾਤਗੇ, ਅੰਬਰ ਬੱਧੀ ਛੰਨ, ਤਾਰੇ ਬਾਲਣ ਧੂਣੀਆਂ, ਅਲਖ ਜਗਾਵੇ ਚੰਨ। ਦਰ ਨਾ ਭੀੜ ਹਯਾਤਗੇ, ਵੇਖ ਜਰਾ ਇੱਕ ਵੇਰ, ਮੱਥੇ ਕਿਰਨਾਂ ਬਣ ਕੇ ਸੂਰਜ ਆਇਆ ਫੇਰ। ਦਰ ਨਾ ਭੀੜ ਹਯਾਤਗੇ, ਵੇਖ ਜਰਾ ਕੁ ਠਹਿਰ, ਕਾਸਾ ਫੜਿਆ ਇਸ਼ਕ ਨੇ, ਜ਼ਿੰਦਗੀ ਪਾ ਦੇ ਖੈਰ। ਤੂੰ ਤੇ ਆਖਿਆ ਸੀ, ਹੁਣ ਕਦੇ ਨਜ਼ਮ ਨਹੀਂ ਲਿਖਾਂਗੀ। ਮੈਂ ਆਪਣੇ ਆਪ ਨੂੰ ਪੁੱਛਿਆ। ਕਿਸੇ ਨੇ ਆਖਿਆ ਸੀ, ਜੇ ਤੂੰ ਕਵਿਤਾ ਲਿਖਣੀ ਛੱਡ ਦੇਵੇਂਗੀ, ਅਸੀਂ ਜਿਉਣਾ ਛੱਡ ਦਿਆਂਗੇ। ਮੇਰੇ ਆਪਣੇ ਆਪ ਨੇ ਮੁਸਕਰਾ ਕੇ ਮੈਨੂੰ ਜਵਾਬ ਦਿੱਤਾ ਤੇ ਫਿਰ ਉਸ ਦਿਨ ਤੋਂ ਲੈ ਕੇ ਮੈਨੂੰ ਉਸ ਮੂੰਹ ਵਿੱਚੋਂ ਤੇਰਾ ਮੂੰਹ ਦਿਸਣ ਲੱਗ ਪਿਆ।